ਆਹ ਜਿਹੜਾ ਟ੍ਰੈਕਟਰ ਬਾਹਰ ਆਇਆ ਉਹਦੇ ਸਾਲੇ ਮੈਂ ਉਹਨੂੰ ਕਹਿਵਾਂ ਨਾ ਸਦਾ ਵਾਧਵਾ ਜਾਂਦਾ ਸਰਾ ਠੀਕ ਹੋਈ ਗੱਲ ਨਹੀਂ ਆਗਾ ਟ੍ਰੈਕਟਰ ਖੋਦਾ ਨਹੀਂ ਸਿਰਫ ਪਤਾ ਨਹੀਂ ਕਿ ਸਭ ਠੀਕ ਆ ਭਾਈ ਸਰਾ ਠੀਕ ਹੋ ਗਿਆ ਉਹਦੇ ਉਾਰੇ ਲੱਗ ਗਿਆ ਉਹਦੇ ਉਾਰੇ ਪਰ ਇਹ ਚੋਪੋ ਵੀ ਕਰ ਦੋ ਹਾਂ ਜਿਹੜੀ ਦੁਕਾਨ ਇਹ ਕੱਲੀ ਤੇ ਕੀ ਵਿੱਚ ਸਾਰੇ ਅਸੀਂ ਸੇਫਟੀ ਦਾ ਨਾ ਕਰੀਏ ਪਰਚਾ ਧਾਰ ਕੇ ਪਰਚਾ ਮਾਰਿਆ ਸਰਬਾਨ ਜੀ ਮੇਰੀ ਡਿਊਟੀ ਸਰ ਇਹ ਚੰਨਾ ਸੰਵਾਜ ਲਿਖ ਰੱਖੀ ਐ ਕੋਈ ਪੱਤਾ ਕੋਈ ਨਹੀਂ ਲਗਾ ਕੇ ਸਾਰਾ ਕੋਈ ਕੁਛ ਨਹੀਂ ਕਹਿਦੇ ਮਾਰਦੇ ਪਰ ਉਹਨਾਂ ਨਾਲ ਹੀ ਨਾਲ ਖੜੀ ਰਹੀ ਫਿਰ ਇਹ ਦੁਕਾਨ ਵਿੱਚ ਆੜੀਆਂ ਜਿਹੀਆਂ ਇੰਟਰਾਂ ਦੀ ਲਾਗ ਆਏ ਆਂ ਆਂ ਦੱਸੀ ਜਾਏ ਆਂ ਕਿਹੜੇ ਕੋਣ ਆਏ ਆਂ ਉਹਨਾਂ ਤੋਰ ਨੇ ਇੱਧਰ ਲਿਆਂਦਾ ਆ ਨਾਡੀ ਕੋਈ ਗੱਲ ਨਹੀਂ ਕਰਨੀ ਚੇਤਾ ਨਹੀਂ ਲਿਆ ਸਾਨ ਵਾਲਿਆਂ ਦੋਨੋਂ ਪਹੁੰਚਣਾ ਹੋਣਾ ਸਰਾਂ ਦਾ ਮੈਚ ਹੋਣਾ ਉਹਦਾ ਜੂਨੀਅਰਾਂ ਦਾ ਮੈਚ ਹੋਣਾ ਮੈਂ ਚਾਹੁੰਦਾ ਇਹ ਨਹੀਂ ਕੋਈ ਸਰ ਉਹ ਹੀ ਜਿਹਨਾਂ ਨੇ ਆਉਣੀ ਦਿਲਾਇਆ ਆਉਂਦੇ ਆ ਉਹਨਾਂ ਚਾਹੁੰਦੇ ਆ ਉਹਨਾਂ ਕੋਈ ਡਰਾਈਵਰ ਕੋ ਪਾ ਲਈ ਮੇਰਾ ਟਰੈਕਟਰ ਨਵਾਂ ਖਰਾਬ ਹੋ ਗਿਆ ਉਹ ਨਹੀ ਨਾ ਲਗਾ ਦਿਨ ਤੇ ਨਾ ਤਰ ਕੋਲ ਸਾਲ ਤੋਂ ਆਣਾ ਨਾ ਵੀ ਲਿਸੈਂਸ ਹੈ ਜੀ ਟਰਾਲਾ ਮੈਂ ਸਭ ਜੀ ਮਸ਼ੀਨ ਚਲਾਉਣਾ ਮੈਨੂੰ ਆਲ ਕਰੀ ਜੀ ਮੈਂ ਤਾਂ ਇਹ ਦਿਖਾ ਨਹੀਂ ਸਕਦੀ ਹੈ ਹੈਲੋ ਪਰੇ ਉਹ ਨਾ ਪਰਮਾਨੈਂਟ ਨਹੀਂ ਲੇਗਾ ਉਹ ਲੈ ਲੇਗਾ ਦੋ ਮਹੀਨੇ ਸੌਦਾ ਹੀ ਬੰਦ ਉਹ ਸਿਰਫ ਬੰਦ ਕਰਦਾ ਹਾਂ ਉਹ ਮਾਨ ਹਾਂ ਸਾਰਾ ਸਿਆ ਕੋਈ ਕੋਈ ਉਹ ਯਾਰਾ ਹੀ ਤੂੰ ਮਕਾਨ ਦੇਹੜਾ ਦਾ ਸਾਰਾ ਚਲ ਠੀਕ ਆ ਬੱਕ ਦੇ ਸਾਣਾ ਭਾਈ ਉਹ ਚਾਨ ਲਿਖਾਪ ਇਹ ਕਹਣਾ ਮੇਰਾ ਹੀ ਇਹ ਮੇਰਾ ਭਾਈ ਇਧਰ ਹੋ ਜਾਓ ਹਾਂ ਸਮਝਾਉਗਾ ਹਾਂ ਬਾਹਮੜੇ ਨੇ ਇਹ ਜਿਹੜਾ ਅੱਜ 6 ਜਿਹੜੇ ਤੁਸੀਂ ਆ ਕੇ ਜੀ ਭਾਈ ਸਿਰਫ ਤੰਗ ਕਰਨੀ ਹਾਂ ਹਟ ਜਦੋਂ ਨਵਾਂ ਟਰੈਕਟਰ ਲੈ ਆਣਾ ਭਾਈ ਆਹਾਂ ਕੋਹ ਨਾ ਲੈ ਕੋਈ ਹੈ ਨਾ ਤੁਹਾਡੇ ਕੋਲ ਨਹੀਂ ਖੁੰਦਾ ਪੰਜਣ ਜਣਿਆ ਭਾਈ ਪੰਜੇ ਹੋਰ ਨਾ ਕਿਹਦਾ ਖੋਲੋ ਨਹੀਂ ਹੋਈਗਾ ਕਿ ਟਰੈਟੇਸ ਅੰਦਰ ਲੋਡ ਹੀ ਨਹੀਂ ਹੋਣੀ ਤੇ ਆਪਣਾ ਖਰਾਬ ਹੋ ਗਿਆ ਸ਼੍ਰੀ ਬਾਣ ਜੀ ਅਸੀਂ ਐਸਐਸਫ ਸੁਰੱਖਿਆ ਸੜਕ ਸੁਰੱਖਿਆ ਫੋਰਸ ਗਰਾਸਪੁਰ ਐਸਐਸਆਈ ਸੁਰਿੰਦਰ ਸਿੰਘ ਵਾਇਰਲੈਸ ਕੰਟਰੋਲ ਨੂੰ ਤੋਂ ਸੂਚਨਾ ਮਿਲੀ ਵੀ বাস ਸਟੈਂਡ ਤੇ ਨਾ ਕੋਈ ਇਨਸੀਡੈਂਸ ਹੋ ਗਿਆ ਘਾਸਾ ਹੋ ਗਿਆ ਉਹਹੀਂ ਆਇਆ ਤੇ ਨਾਲ ਹੀ ਐਂਬੂਲੈਂਸ ਨੂੰ ਵੀ ਫੋਨ ਕੀਤਾ ਲੋਕਾਂ ਦੇ ਉਹ ਆ ਗਈ ਐ ਉਹ ਬੰਦੇ ਦੇ ਜੀ ਤੇ ਸੱਟ ਲੱਗੀ ਆ ਉਹਦੇ ਲੈ ਗਏ ਐਂਬੂਲੈਂਸ ਵਾਲੇ ਤੇ ਇੱਥੇ ਟਰੈਕਟਰ ਖੜਾ ਖੜਾ ਹੋਇਆ ਉਹਦੇ ਤੇ ਉਹ ਸਟੰਟ ਕਰ ਰਹੇ ਸੀ ਉਹਨੇ ਤਿੰਨ ਚਾਰ ਜਣੇ ਆ ਉਹਦੇ ਉਹ ਹੀ ਕਹਿੰਦੇ ਸਾਡਾ ਵਾ ਬੰਦਾ ਆਪਣਾ ਹੀ ਆ ਸਾਡਾ ਉਹਨੂੰ ਉਹ ਸਿਵਲ ਹਸਪਤਲ ਲੈ ਗਏ ਨੇ ਹੁਣ ਥਾਣੇ ਵਾਲੇ ਵੀ ਅਸੀਂ ਸੱਦ ਲਿਆ ਹੁਣ ਦੇਖੋ ਅਗੇ ਜੇ ਤੇ ਕੋਈ ਕਾਰਵਾਈ ਕਰਾਉਣੀ ਚਾਹਣਗੇ ਤੇ ਕਰ ਦੇਣਗੇ ਹਾਂ ਜੀ ਤਲਵਾਰ ਸੀ ਇੱਕ ਉਹਨਾਂ ਕੋਲੋਂ ਉਹ ਕਹਿੰਦੇ ਅਸੀਂ ਸੇਫਟੀ ਵਾਸਤੇ ਗੱਨਾ ਖੜਨੀ ਆ ਤੇ ਉਹਦੀ ਸੇਫਟੀ ਵਾਸਤੇ ਰੱਖੀ ਜੇ ਮੈਂ ਕਿਹਾ ਤੁਸੀਂ ਦੇਣੇ ਇਹਨੂੰ ਕਿਤੇ ਰੱਖ ਕੇ ਆਇਆ ਕਰੋ ਰਾਤ ਨੂੰ ਜਦੋਂ ਤੁਹਾਨੂੰ ਸੇਫਟੀ ਚਾਹੀਦੀ ਆ ਤੇ ਇਹਨੂੰ ਨਾਲ ਦੇਖ ਲੈ ਵੀ ਹੁਣ ਜਮਾ ਬਾਜ਼ਾਰ 'ਚ ਵੀ ਲਈ ਫਿਰਨੀ ਤੁਸੀਂ ਹੁਣ ਕੀ ਕਾਰਵਾਈ ਕਰਦੇ ਇਹ ਹੁਣ ਸਿਟੀ ਵਾਲਿਆਂ ਆਈਓ ਹੁੰਦਾ ਤਾਂ ਵੇਖ ਲੈਂਦਾ ਵੀ ਜੇ ਤੇ ਉਹਨਾਂ ਕੋਈ ਕਾਰਵਾਈ ਕਰਾਉਣੀ ਆ ਜਿਹੜਾ ਹਸਪਤਾਲ ਦਾ ਆਖਲਾ ਬੰਦਾ ਕਿਦੇ ਸਾਟ ਲੱਗੀ ਆ ਉਦੇ ਕਾਟਿੰਗ ਦੇਖਣਗੇ ਵੀ ਜੇ ਤਾਂ ਕਿਸੇ ਕਰਾਉਣੀ ਹੈ ਨਹੀਂ ਤੇ ਫਿਰ ਮਹਾਰਾਜ ਨਵਾ ਕਰਦਣਗੇ ਉਹ ਇਲਾਜ ਕਰਾ ਦੇਣਗੇ ਉਹਨਾਂ ਦਾ